ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ। ਸਤਿਗੁਰੂ ਜੀ ਦਾ ਆਗਮਨ ਗੁਰਪੁਰਬ ਵੀ ਹੈ। ਆਪ ਸਰਬੱਤ ਸੰਗਤਾਂ ਨੂੰ ਸਤਿਗੁਰੂ ਜੀ ਦੇ ਅਵਤਾਰ ਦਿਹਾੜੇ ਦੀਆਂ, ਪ੍ਰਕਾਸ਼ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਵਣ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ। ਸਤਿਗੁਰੂ ਜੀ ਨੇ ਆਪਣੀ ਜੀਵਨ ਕਥਾ ਬਚਿੱਤਰ ਨਾਟਕ ਦੇ ਵਿੱਚ ਦਰਜ ਕੀਤੀ ਹੈ। ਸਤਿਗੁਰੂ ਜੀ ਕਹਿੰਦੇ ਨੇ, ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜਿਹ ਬਿਧ ਮੋਹਿ ਆਨੋ। ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਤਹ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਆਰਾਧੀ। ਸਤਿਗੁਰੂ ਜੀ ਕਹਿੰਦੇ ਨੇ, ਜਿੱਥੇ ਹੇਮਕੁੰਟ ਪਰਬਤ ਹੈ ਉੱਥੇ ਅਸੀਂ ਬਹੁਤ ਭਗਤੀ ਕੀਤੀ। ਮਹਾਕਾਲ ਵਾਹਿਗੁਰੂ ਅਕਾਲ ਪੁਰਖ ਵਾਹਿਗੁਰੂ ਜੀ ਦੀ ਮੈਂ ਬਹੁਤ ਆਰਾਧਨਾ ਕੀਤੀ ਹੈ। ਇਹ ਬਿਧ ਕਰਤ ਤਪੱਸਿਆ ਭਇਓ, ਦਵੈ ਤੇ ਏਕ ਰੂਪ ਹਵੈ ਗਇਓ। ਸਤਿਗੁਰੂ ਜੀ ਕਹਿੰਦੇ, ਇਸ ਤਰ੍ਹਾਂ ਮੈਂ ਤਪੱਸਿਆ ਕਰ ਰਿਹਾ ਸੀ। ਤਪੱਸਿਆ ਤੋਂ ਭਾਵ ਇੱਥੇ ਨਾਮ ਜਪਣ ਤੋਂ, ਬੰਦਗੀ ਕਰਨ ਤੋਂ ਹੈ। ਤੋ ਸਤਿਗੁਰੂ ਜੀ ਕਹਿੰਦੇ, ਮੈਂ ਬੰਦਗੀ ਕਰ ਰਿਹਾ ਸੀ, ਅਸੀਂ ਦੋ ਤੋਂ ਇੱਕ ਰੂਪ ਹੋ ਗਏ, ਇੱਕ ਆਤਮਾ, ਦੂਸਰਾ ਪਰਮਾਤਮਾ। ਸਤਿਗੁਰੂ ਜੀ ਕਹਿੰਦੇ, ਮੈਂ ਪਰਮਾਤਮਾ ਵਿੱਚ ਅਭੇਦ ਹੋ ਗਿਆ। ਉਸ ਵਕਤ ਤਪ ਸਾਧਤ ਹਰ ਮੋਹਿ ਬੁਲਾਇਓ, ਇਮ ਕਹਿ ਕੇ ਇਹ ਜਗਤ ਪਠਾਇਓ। ਸਤਿਗੁਰੂ ਜੀ ਕਹਿੰਦੇ, ਪਰਮਾਤਮਾ ਨੇ ਮੈਨੂੰ ਆਪਣੇ ਕੋਲ ਬੁਲਾਇਆ ਤੇ ਇਹ ਬਚਨ ਕਹਿ ਕੇ ਸੰਸਾਰ ਤੇ ਭੇਜਿਆ ਕਿ ਮੈਂ ਆਪਣਾ ਸੁਤ ਤੁਹੇ ਨਿਵਾਜਾ, ਪੰਥ ਪਰਚੁਰ ਕਰਬੇ ਕਉ ਸਾਜਾ, ਕਿ ਮੈਂ ਤੈਨੂੰ ਆਪਣਾ ਪੁੱਤਰ ਸਵੀਕਾਰ ਕੀਤਾ ਹੈ ਤੇ ਪੰਥ ਦਾ ਪ੍ਰਚਾਰ ਕਰਨ ਵਾਸਤੇ ਜਿਹੜਾ ਨਾਨਕ ਨਿਰਮਲ ਪੰਥ ਚਲਾਇਆ ਹੈ, ਉਹਦਾ ਪ੍ਰਚਾਰ ਕਰਨ ਵਾਸਤੇ ਤੈਨੂੰ ਮਾਤ ਲੋਕ ਤੇ ਭੇਜ ਰਿਹਾ ਹਾਂ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਕਹਿੰਦੇ, ਚਿੱਤ ਨਾ ਭਇਓ ਹਮਰੋ ਆਵਣ ਕਹਿ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ। ਕਿ ਮੇਰਾ ਚਿੱਤ ਆਉਣ ਨੂੰ ਨਹੀਂ ਸੀ ਕਰਦਾ, ਮੇਰੀ ਸੁਰਤ ਪਰਿਪੂਰਨ ਪਰਮਾਤਮਾ ਦੇ ਚਰਨਾਂ ਵਿੱਚ ਅਭੇਦ ਹੋ ਚੁੱਕੀ ਸੀ। ਜਿਉਂ ਤਿਉਂ ਪ੍ਰਭ ਮੋਹਿ ਕੋ ਸਮਝਾਇਓ, ਇਮ ਕਹਿ ਕੇ ਇਹ ਜਗਤ ਪਠਾਇਓ। ਜਾਏ ਤਹਾਂ ਤੇ ਧਰਮ ਚਲਾਵੋ, ਕੁਬੁੱਧ ਕਰਨ ਤੇ ਲੋਕ ਹਟਾਵੋ। ਕਿ ਪਰਮਾਤਮਾ ਨੇ ਮੈਨੂੰ ਸਮਝਾਇਆ ਕਿ ਤੁਸੀਂ ਸੰਸਾਰ ਤੇ ਮਾਤ ਲੋਕ ਤੇ ਜਾਓ, ਜਿਹੜੇ ਲੋਕ ਕੁਬੁੱਧ ਕਰ ਰਹੇ ਨੇ, ਫਜ਼ੂਲ ਦੇ ਕਰਮਾਂ ਕਾਂਡਾਂ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਸੱਚ ਦੇ ਮਾਰਗ ਤੇ ਪਾਉਣ ਦਾ ਰਸਤਾ ਤੁਸੀਂ ਜਿਹੜਾ ਉਹ ਅੱਗੇ ਤੋਰਨਾ ਹੈ, ਕਿਉਂਕਿ ਪੰਥ ਤੇ ਗੁਰੂ ਨਾਨਕ ਸਾਹਿਬ ਜੀ ਪਹਿਲਾਂ ਚਲਾ ਕੇ ਗਏ। ਭਾਈ ਗੁਰਦਾਸ ਜੀ ਕਹਿੰਦੇ, ਮਾਰਿਆ ਛਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਵੀ ਇਹੀ ਕਹਿ ਰਹੇ ਨੇ ਕਿ ਪੰਥ ਪਰਚੁਰ ਕਰਬੇ ਕਉ ਸਾਜਾ, ਕਿ ਮੈਨੂੰ ਪੰਥ ਦਾ ਪ੍ਰਚਾਰ ਕਰਨ ਵਾਸਤੇ ਸਾਜਿਆ ਗਿਆ ਹੈ, ਨਾ ਕਿ ਕੋਈ ਨਵਾਂ ਪੰਥ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕੋਈ ਨਵਾਂ ਪੰਥ ਨਹੀਂ ਚਲਾਇਆ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਗੁਰੂ ਨਾਨਕ ਸਾਹਿਬ ਜੀ ਦੇ ਚਲਾਏ ਹੋਏ ਪੰਥ ਦੀਆਂ ਹੀ ਜਿਹੜੀਆਂ ਉਹ ਪ੍ਰਚਾਰ ਕੀਤਾ ਤੇ ਉਸੇ ਪੰਥ ਨੂੰ ਨਵਾਂ ਪਹਿਰਾਵਾ ਦੇ ਕੇ ਪ੍ਰਗਟ ਕੀਤਾ ਹੈ। ਨਵੀਂ ਪੁਸ਼ਾਕ, ਨਵਾਂ ਲਿਬਾਸ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਿੱਚ ਦੇਖ ਕੇ ਖਾਲਸੇ ਦੇ ਰੂਪ ਵਿੱਚ ਪ੍ਰਗਟ ਕੀਤਾ। ਰੋ ਵਿਚਾਰ ਇੱਧਰ ਮਾਤ ਲੋਕ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਤਾਤ ਮਾਤ ਮੋਰ ਅਲਖ ਅਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ, ਤਿਨ ਜੋ ਕਰੀ ਅਲਖ ਕੀ ਸੇਵਾ, ਤਾਂ ਤੇ ਭਏ ਪ੍ਰਸੰਨ ਗੁਰਦੇਵਾ। ਸਤਿਗੁਰੂ ਜੀ ਕਹਿੰਦੇ ਮੇਰੇ ਮਾਤਾ ਪਿਤਾ ਜੀ ਨੇ ਪਰਮਾਤਮਾ ਦੀ ਬਹੁਤ ਆਰਾਧਨਾ ਕੀਤੀ, ਬਹੁਤ ਸਿਮਰਨ ਕੀਤਾ। ਪਿਤਾ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਭਗਤੀ, ਮਾਤਾ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਦੀ ਸੇਵਾ ਸਿਮਰਨ ਤੇ ਸਿਦਕ ਨੂੰ ਫਲ ਲੱਗਾ। ਸਤਿਗੁਰੂ ਜੀ ਕਹਿੰਦੇ ਜਬ ਹੀ ਜਾਤ ਤ੍ਰਿਵੇਣੀ ਭਏ, ਪੁੰਨ ਦਾਨ ਦਿਨ ਕਰਤ ਬਿਤਏ। ਸਤਿਗੁਰੂ ਜੀ ਕਹਿੰਦੇ ਨੇ ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਿਓ। ਜਦੋਂ ਮੇਰੇ ਮਾਤਾ ਪਿਤਾ ਤ੍ਰਿਵੇਣੀ ਸੰਗਮ ਤੇ ਪ੍ਰਯਾਗ ਰਾਜ ਪਹੁੰਚੇ, ਸਤਿਗੁਰੂ ਜੀ ਕਹਿੰਦੇ ਮੇਰਾ ਮਾਤਾ ਦੀ ਕੁੱਖ ਵਿੱਚ ਪ੍ਰਕਾਸ਼ ਹੋਇਆ ਤੇ ਜਿਹੜਾ ਆਗਮਨ ਹੈ, ਜਨਮ ਹੈ, ਉਹ ਪਟਨੇ ਦੀ ਧਰਤੀ ਤੇ ਹੋਇਆ। ਸੋਲਾਂ ਸੌ ਨੜਿਨਵੇਂ, ਸੋਲਾਂ ਸੌ ਛਿਆਹਠ ਈਸਵੀ ਸੰਨ ਪੋਹ ਸੁਦੀ ਸੱਤਵੀਂ ਬਾਈ ਦਸੰਬਰ ਦਾ ਕਹਿੰਦੇ ਦਿਨ ਸੀ, ਜਿਸ ਦਿਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪਟਨੇ ਦੀ ਧਰਤੀ ਤੇ ਆਗਮਨ ਹੋਇਆ ਹੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੀ ਜੀਵਨ ਕਥਾ ਬਚਿੱਤਰ ਨਾਟਕ ਦੇ ਵਿੱਚ ਬਿਆਨ ਕੀਤੀ। ਰੋ ਵਿਚਾਰ ਪਟਨੇ ਦੀ ਧਰਤੀ ਤੇ ਸਤਿਗੁਰੂ ਜੀ ਦਾ ਆਗਮਨ ਹੁੰਦਾ ਹੈ। ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਢਾਕੇ ਅਸਾਮ ਦੇ ਇਲਾਕੇ ਵਿੱਚ ਗੁਰਮਤਿ ਦਾ ਪ੍ਰਚਾਰ ਪਏ ਕਰਦੇ ਨੇ। ਪਤਾ ਲੱਗਿਆ ਘਰ ਪੁੱਤਰ ਦਾ ਆਗਮਨ ਹੋਇਆ ਹੈ। ਹੁਕਮਨਾਮਾ ਭੇਜਿਆ ਕਿ ਬੱਚੇ ਦਾ ਨਾਮ ਗੋਬਿੰਦ ਦਾਸ ਰੱਖਣਾ ਹੈ। ਨਾਮਕਰਨ ਹੋ ਗਿਆ ਹੈ। ਧੰਨ ਗੁਰੂ ਗੋਬਿੰਦ ਰਾਏ ਜੀ, ਜਿਨ੍ਹਾਂ ਨੇ ਆਪਣੀ ਬਾਣੀ ਵਿੱਚ ਵੀ ਆਪਣਾ ਨਾਮ ਗੋਬਿੰਦ ਦਾਸ ਹੀ ਵਰਤਿਆ ਹੈ। ਅਸੀਂ ਰੋਜ਼ਾਨਾ ਇੱਕ ਦੋਹਰਾ ਪੜ੍ਹਦੇ ਹਾਂ ਕਿ ਸਗਲ ਦੁਆਰ ਕਉ ਛਾੜ ਕੇ ਗਹਿਓ ਤੁਹਾਰੋ ਦੁਆਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਉੱਥੇ ਗੋਬਿੰਦ ਦਾਸ ਸ਼ਬਦ ਵਰਤਿਆ। ਰੋ ਵਿਚਾਰ ਸਤਿਗੁਰੂ ਗੁਰੂ ਗੋਬਿੰਦ ਰਾਏ ਜੀ ਨੇ ਪਟਨੇ ਦੀ ਧਰਤੀ ਤੇ ਸਾਢੇ ਕੁ ਪੰਜ ਛੇ ਕੁ ਸਾਲ ਦਾ ਸਮਾਂ ਬਤੀਤ ਕੀਤਾ। ਇੱਥੇ ਅਨੇਕ ਕੌਤਕ ਕੀਤੇ। ਪੰਡਤ ਸ਼ਿਵਦੱਤ ਨੂੰ ਨਿਹਾਲ ਕੀਤਾ। ਰਾਣੀ ਮੈਣੀ, ਰਾਜਾ ਫਤਿਹ ਚੰਦ ਮੈਣੀ, ਉਹਦੀ ਜਿਹੜੀ ਰਾਣੀ ਸੀ ਉਹਨੂੰ ਕਿਰਤਾਰਥ ਕੀਤਾ। ਹੋਰ ਕਈ ਤਰ੍ਹਾਂ ਦੇ ਕੌਤਕ ਪਟਨੇ ਦੀ ਧਰਤੀ ਤੇ ਕੀਤੇ ਨੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਢਾਕੇ ਅਸਾਮ ਦੀ ਧਰਤੀ ਤੋਂ ਵਾਪਸ ਆਏ। ਕੁਝ ਦਿਨ ਪਟਨੇ ਦੀ ਧਰਤੀ ਤੇ ਰਹੇ, ਉੱਥੋਂ ਵਾਪਸ ਆਨੰਦਪੁਰ ਸਾਹਿਬ ਆਏ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੇ ਪਰਿਵਾਰ ਨੂੰ ਪਟਨੇ ਤੋਂ ਆਨੰਦਪੁਰ ਸਾਹਿਬ ਬੁਲਾਇਆ। ਸਾਰਾ ਪਰਿਵਾਰ, ਮਾਤਾ ਗੁਜਰ ਕੌਰ ਜੀ, ਮਾਤਾ ਨਾਨਕੀ ਜੀ, ਧੰਨ ਗੁਰੂ ਗੋਬਿੰਦ ਰਾਏ ਜੀ, ਮਾਮਾ ਕਿਰਪਾਲ ਚੰਦ ਜੀ, ਹੋਰ ਸਿੱਖ ਸੇਵਕ ਪਟਨੇ ਤੋਂ ਆਨੰਦਪੁਰ ਸਾਹਿਬ ਆਏ। ਸਾਢੇ ਕੁ ਤਿੰਨ ਚਾਰ ਸਾਲ ਪਿਤਾ ਜੀ ਦੇ ਨਾਲ ਬਤੀਤ ਕੀਤੇ, ਪਿਤਾ ਜੀ ਦੀ ਗੋਦ ਦਾ ਆਨੰਦ ਮਾਣਿਆ। ਨੌ ਕੁ ਸਾਲ ਦੀ ਉਮਰ ਹੋਈ ਸੀ ਜਦੋਂ ਪਿਤਾ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਹਿੰਦੂ ਧਰਮ ਦੀ ਰਾਖੀ ਦੇ ਵਾਸਤੇ ਆਪਾ ਕੁਰਬਾਨ ਕੀਤਾ। ਦਿੱਲੀ ਦੀ ਧਰਤੀ ਤੇ ਸ਼ਹਾਦਤ ਹੋਈ। ਸੀਸ ਸਤਿਕਾਰਯੋਗ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ, ਰੰਗ ਰੇਟੇ ਗੁਰੂ ਕੇ ਬੇਟੇ, ਦਿੱਲੀ ਦੀ ਧਰਤੀ ਤੋਂ ਆਨੰਦਪੁਰ ਸਾਹਿਬ ਜੀ ਸੀਸ ਲੈ ਕੇ ਆਏ। ਇੱਕ ਦਿਨ ਦਾਸ ਨੇ ਬੇਨਤੀ ਕੀਤੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ ਡੇਢ ਸ਼ਸ਼ਕਾਰ ਕੀਤਾ ਆਪਣੇ ਪਰਿਵਾਰ ਦਾ। ਪਰਿਵਾਰ ਦਾ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਰਿਵਾਰ ਦੇ ਜੀਆਂ ਦੀ ਗਿਣਤੀ ਕਰੋ ਤੇ ਕਈ ਜੀ ਨੇ। ਦਾਦੀ ਹੈ, ਮਾਮਾ ਹੈ, ਮਾਤਾ ਹੈ, ਪਿਤਾ ਹੈ, ਤਿੰਨ ਮਹਿਲ ਨੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਤੇ ਚਾਰ ਪੁੱਤ ਨੇ, ਤੇ ਇਹ ਲਗਭਗ ਦਸ ਜੀ ਬਣ ਜਾਂਦੇ ਨੇ ਪਰਿਵਾਰ ਦੇ। ਇੱਕ ਦਾਦੀ, ਇੱਕ ਮਾਂ, ਇੱਕ ਮਾਮਾ, ਇੱਕ ਪਿਤਾ, ਚਾਰ ਤੇ ਇਹੀ ਨੇ, ਤਿੰਨ ਮਹਿਲ ਨੇ, ਚਾਰ ਤੇ ਤਿੰਨ ਸੱਤ ਤੇ ਚਾਰ ਪੁੱਤ ਨੇ, ਗਿਆਰਾਂ ਬਾਰਾਂ ਪਰਿਵਾਰ ਦੇ ਜੀ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜੇ ਸ਼ਸ਼ਕਾਰ ਕੀਤਾ ਤੇ ਪਰਿਵਾਰ ਦੇ ਜੀਆਂ ਦੇ ਡੇਢ ਸ਼ਸ਼ਕਾਰ ਬਣਦਾ। ਅੱਧਾ ਸ਼ਸ਼ਕਾਰ ਪਿਤਾ ਜੀ ਦਾ ਇਕੱਲੇ ਸੀਸ ਦਾ ਸ਼ਸ਼ਕਾਰ ਕੀਤਾ, ਧੜ ਦਾ ਨਹੀਂ, ਤੇ ਇੱਕ ਸ਼ਸ਼ਕਾਰ ਕੀਤਾ ਸਤਿਕਾਰਯੋਗ ਮਾਤਾ ਜੀਤੋ ਜੀ ਦੇ ਪਾਵਨ ਸਰੀਰ ਦਾ। ਇਸ ਤੋਂ ਇਲਾਵਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਕਦੇ ਮੌਕਾ ਨਹੀਂ ਮਿਲਿਆ ਪਰਿਵਾਰ ਦੇ ਕਿਸੇ ਜੀ ਦਾ ਸ਼ਸ਼ਕਾਰ ਵੀ ਕਰ ਜਾਈ। ਅਨੰਦਪੁਰ ਰੌਣਕਾਂ ਲੱਗੀਆਂ, ਘੇਰੇ ਵੀ ਪਏ, ਜੰਗ ਵੀ ਹੋਏ, ਸਭ ਕੁਝ ਵਾਪਰਿਆ। ਇਹ ਆਪਾਂ ਇਤਿਹਾਸ ਪੜ੍ਹਦੇ ਸੁਣਦੇ ਹਾਂ। ਕਈ ਵਾਰ ਅਨੰਦਪੁਰ ਨੂੰ ਛੱਡ ਕੇ ਵੀ ਗਏ, ਕਦੇ ਪੌਂਟਾ ਤੇ ਕਦੇ ਕਈ ਇਲਾਕਿਆਂ ਵਿੱਚ ਵਿਚਰਦੇ ਰਹੇ। ਘੇਰੇ ਪਏ, ਅਨੰਦਪੁਰ ਦਾ ਕਿਲ੍ਹਾ ਛੱਡਿਆ, ਸਰਸਾ ਦੇ ਕੰਢੇ ਤੇ ਪਰਿਵਾਰ ਵਿਛੋੜਾ ਹੁੰਦਾ, ਇਹ ਇਤਿਹਾਸ ਵੀ ਆਪਾਂ ਸੁਣੇ।
ਪਰਿਵਾਰ ਵਿਛੋੜੇ ਦੇ ਵਿੱਚ ਸਤਿਗੁਰੂ ਜੀ ਦੇ ਨਾਲ ਦੋ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਚਮਕੌਰ ਦੀ ਗੜ੍ਹੀ ਵਿੱਚ ਪਹੁੰਚਦੇ, ਜਿੱਥੇ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀਆਂ ਅੱਖਾਂ ਦੇ ਸਾਹਮਣੇ ਦੋਵੇਂ ਪੁੱਤਰ ਸ਼ਹਾਦਤ ਦਾ ਜਾਮ ਪੀ ਗਏ। ਪਰ ਸੱਚ ਕਰਕੇ ਜਾਣਿਓ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਸਿਦਕ ਹੀ ਸੀ, ਇਹ ਅੰਦਰ ਦੀ ਅਡੋਲਤਾ ਹੀ ਸੀ, ਨਹੀਂ ਤੇ ਕਿਹੜਾ ਬਾਪ ਹੈ ਜਿਹਦੇ ਸਾਹਮਣੇ ਪੁੱਤਰਾਂ ਦੀਆਂ ਲਾਸ਼ਾਂ ਪਈਆਂ ਹੋਣ ਤੇ ਮੁੱਖ ਪਾਸੇ ਨੂੰ ਕਰਕੇ ਲੰਘ ਜਾਏ। ਕੇਵਲ ਗੁਰੂ ਗੋਬਿੰਦ ਸਿੰਘ ਦਾ ਹਿਰਦਾ ਹੈ, ਜਿਗਰਾ ਹੈ। ਪੁੱਤਰਾਂ ਦਾ ਸ਼ਿਸ਼ਕਾਰ ਕਰਨ ਦਾ ਮੌਕਾ ਨਹੀਂ ਮਿਲਿਆ, ਅਜੇ ਕੋਲੋਂ ਲੰਘ ਕੇ ਗਏ। ਰੋਹਬ ਚਾਰ ਮਾਛੀਵਾੜੇ ਤੋਂ ਲੰਘਦੇ ਹੋਏ ਰਾਏ ਕੱਲੇ ਦੇ ਪਹੁੰਚ ਕੋਲ ਪਹੁੰਚਦੇ ਨੇ। ਇੱਥੇ ਸਤਿਗੁਰੂ ਜੀ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਖਬਰ ਮਿਲੀ। ਰਾਏ ਕੱਲੇ ਦੇ ਨੌਕਰ ਨੂਰੇ ਮਾਹੀ ਨੇ ਸਰਹੰਦ ਤੋਂ, ਉਹਦੀ ਭੈਣ ਸਰਹੰਦ ਵਿਆਹੀ ਹੋਈ ਸੀ, ਉਹਦੇ ਕੋਲੋਂ ਸਰਹੰਦ ਦੀ ਸਾਰੀ ਘਟਨਾ ਸੁਣ ਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਦੱਸੀ। ਸਰਹੰਦ ਕੀ ਕੁਝ ਵਾਪਰਿਆ, ਇਹ ਆਪਾਂ ਪਿਛਲੇ ਇੱਕ ਦੋ ਦਿਨਾਂ ਤੋਂ ਸਾਂਝੀ ਕਰ ਰਹੇ ਹਾਂ। ਉਹ ਵਾਰਤਾ ਜੋ ਥੋੜ੍ਹੀ ਜਿਹੀ ਅੱਜ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਦਿਨ ਹੈ, ਇਸ ਕਰਕੇ ਮੈਂ ਸੰਖੇਪ ਰੂਪ ਵਿੱਚ ਦੋ ਚਾਰ ਮਿੰਟਾਂ ਵਿੱਚ ਹੀ ਬੇਨਤੀ ਕਰਨੀ ਹੈ। ਕੱਲ੍ਹ ਆਪਾਂ ਇਤਿਹਾਸ ਸਰਵਣ ਕੀਤਾ, ਕਚਹਿਰੀ ਲੱਗੀ ਗਿਆਰਾਂ ਤੇ ਬਾਰਾਂ, ਦੋ ਦਿਨ ਗਿਆਰਾਂ ਪੋਹ ਤੇ ਬਾਰਾਂ ਪੋਹ ਨੂੰ ਕਚਹਿਰੀ ਲੱਗਦੀ ਰਹੀ। ਬਾਰਾਂ ਪੋਹ ਨੂੰ ਵਾਪਸ ਦਾਦੀ ਮਾਂ ਦੇ ਕੋਲ ਆਏ। ਅੱਜ ਤੇਰਾਂ ਪੋਹ ਦਾ ਦਿਨ ਚੜ੍ਹਿਆ। ਅੰਮ੍ਰਿਤ ਵੇਲੇ ਹੀ ਦਿਨ ਚੜ੍ਹਦਿਆਂ ਹੀ ਸਾਹਿਬਜ਼ਾਦਿਆਂ ਨੂੰ ਸਿਪਾਹੀ ਲੈਣ ਆ ਗਏ। ਬਜ਼ੁਰਗ ਮਾਤਾ ਮਾਤਾ ਗੁਜਰ ਕੌਰ ਜੀ ਨੂੰ ਕਹਿਣ ਲੱਗੇ ਕਿ ਮਾਈ, ਇਹ ਬੱਚੇ ਸਾਡੇ ਨਾਲ ਭੇਜ। ਦਾਦੀ ਮਾਂ ਮਾਤਾ ਗੁਜਰੀ ਜੀ ਨੂੰ ਪਤਾ ਸੀ ਅੱਜ ਦੇ ਵਿਛੜੇ ਕਦੇ ਨਹੀਂ ਮਿਲਣਗੇ। ਤੋਰਨ ਲੱਗੇ। ਅੱਲਾ ਯਾਰ ਖਾਂ ਜੋਗੀ ਨੇ ਬੜੇ ਪਿਆਰੇ ਬਚਨ ਲਿਖੇ ਨੇ। ਕਹਿੰਦੇ ਦਾਦੀ ਮਾਂ ਮਾਤਾ ਗੁਜਰ ਕੌਰ ਕਹਿ ਰਹੀ ਸੀ, ਜਾਨੇ ਸੇ ਪਹਿਲੇ ਆਓ ਗਲੇ ਸੇ ਲਗਾ ਤੋ ਲੂੰ, ਕਿ ਮੇਰੇ ਪੁੱਤਰੋ ਅੱਜ ਤੁਸੀਂ ਜਾਣਾ ਹੈ, ਕਦੇ ਵਾਪਸ ਆਪਣਾ ਸਰੀਰ ਕਰਕੇ ਮਿਲਾਪ ਨਹੀਂ ਹੋਣਾ। ਅੱਜ ਆਖਰੀ ਵਾਰ ਘੁੱਟ ਕੇ ਮੈਂ ਆਪਣੇ ਸੀਨੇ ਦਾ ਨਿੱਘ ਦੇਣਾ ਚਾਹੁੰਦੀ ਹਾਂ। ਜਾਨੇ ਸੇ ਪਹਿਲੇ ਆਓ ਗਲੇ ਸੇ ਲਗਾ ਤੋ ਲੂੰ, ਕੇਸੋਂ ਕੋ ਕੰਘੀ ਕਰ ਦੂੰ, ਮੂੰਹ ਧੁਲਾ ਤੋ ਲੂੰ। ਆਓ ਮੇਰੇ ਬੱਚਿਓ, ਜਾਣ ਤੋਂ ਪਹਿਲਾਂ ਮੈਂ ਤੁਹਾਡੇ ਕੇਸ ਵਾਹ ਦਿਆਂ। ਮੈਂ ਬੇਨਤੀ ਕਰਾਂ, ਅੱਜ ਸਾਡੀਆਂ ਭੈਣਾਂ ਬੀਬੀਆਂ ਬੱਚਿਆਂ ਦੇ ਕੇਸ ਰੱਖਣ ਤੋਂ ਗੁਰੇਜ਼ ਕਰਦੀਆਂ, ਕਿਹੜਾ ਅੰਮ੍ਰਿਤ ਵੇਲੇ ਉੱਠ ਕੇ ਬੱਚਿਆਂ ਦਾ ਜੂੜਾ ਕਰੇ। ਪਰ ਸੱਚ ਕਰਕੇ ਜਾਣਿਓ, ਉਹਨਾਂ ਨੰਨੇ ਜੇ ਲਾਲਾਂ ਦਾ ਧਿਆਨ ਧਰ ਕੇ ਆਪਣੇ ਬੱਚਿਆਂ ਦੇ ਚਿਹਰੇ ਵੱਲ ਤੱਕਿਆ ਕਰੋ ਤੇ ਕਦੇ ਵੀ ਮਨ ਵਿੱਚ ਇਹ ਨਾ ਲਿਆਇਓ ਕਿ ਇਹਨਾਂ ਦੇ ਕੇਸ ਰੱਖਾਂਗੇ ਤੇ ਸਾਨੂੰ ਵਾਹੁਣ ਵਿੱਚ ਮੁਸ਼ਕਲ ਆਏਗੀ। ਉਹਨਾਂ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਬੈਠੇ ਵੇਖਿਓ, ਜਿੱਥੇ ਦਾਦੀ ਮਾਂ ਕਹਿ ਰਹੀ ਹੈ ਕਿ ਜਾਨੇ ਸੇ ਪਹਿਲੇ ਆਓ ਗਲੇ ਸੇ ਲਗਾ ਤੋ ਲੂੰ, ਕੇਸੋਂ ਕੋ ਕੰਘੀ ਕਰ ਦੂੰ, ਮੂੰਹ ਧੁਲਾ ਤੋ ਲੂੰ। ਆਓ ਮੈਂ ਤੁਹਾਡੇ ਕੇਸਾਂ ਨੂੰ ਕੰਘਾ ਵਾਹ ਦਿਆਂ, ਤੁਹਾਡੇ ਮੁਖ ਧੋ ਦਿਆਂ। ਨੰਨੇ ਸਰੋਂ ਪੇ ਛੋਟੀ ਕਲਗੀ ਸਜਾ ਤੋ ਦੂੰ।
ਕਿ ਮੇਰੇ ਪੁੱਤਰੋ, ਛੋਟੇ ਛੋਟੇ ਨੰਨੇ ਜਿਹੇ ਸਿਰ ਨੇ, ਤੇ ਇਹਨਾਂ ਤੇ ਮੈਂ ਛੋਟੀਆਂ ਛੋਟੀਆਂ ਕਲਗੀਆਂ ਸਜਾ ਦਿਆਂ। ਮਾਤਾ ਜੀ ਕਹਿ ਰਹੇ ਸੀ, ਮਰਨੇ ਸੇ ਪਹਿਲੇ ਆਓ ਤੁਮੇਂ ਦੁਲਹਾ ਬਣਾ ਤੋ ਲੂੰ, ਲਾੜੀ ਮੌਤ ਵਿਆਹੁਣ ਚੱਲੇ ਹੋ ਮੇਰੇ ਲਾਲੋ, ਮੈਂ ਤੁਹਾਨੂੰ ਇੱਕ ਲਾੜੇ ਦੀ ਤਰ੍ਹਾਂ ਤਿਆਰ ਕਰਕੇ ਭੇਜਾਂਗੀ। ਦਾਦੀ ਮਾਂ ਨੇ ਤਿਆਰ ਕੀਤਾ, ਘੁੱਟ ਕੇ ਸੀਨੇ ਨਾਲ ਲਾਇਆ, ਪਿਆਰ ਦਿੱਤਾ। ਦੋਵੇਂ ਲਾਲ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੁਰੇ ਨੇ। ਦਾਦੀ ਮਾਂ ਪੌੜੀਆਂ ਤੱਕ ਨਾਲ ਆਈ, ਜਦੋਂ ਤੱਕ ਅੱਖਾਂ ਤੋਂ ਓਹਲੇ ਨਹੀਂ ਹੋਏ ਮਾਂ ਗੁਜਰੀ ਮੁੜ ਮੁੜ ਕੇ ਵੇਖਦੀ ਰਹੀ, ਲਾਲ ਮੁੜ ਮੁੜ ਕੇ ਵੇਖਦੇ ਰਹੇ, ਦਾਦੀ ਮਾਂ ਵੀ ਤੱਕਦੀ ਰਹੀ। ਆਖਰ ਅੱਖਾਂ ਤੋਂ ਓਹਲੇ ਹੋਏ, ਜਲਾਦ ਕਚਹਿਰੀ ਵਿੱਚ ਲੈ ਕੇ ਗਏ। ਸਾਹਿਬਜ਼ਾਦਿਆਂ ਦੇ ਸਾਹਮਣੇ ਉਹੀ ਸਵਾਲ ਕਿ ਇਸਲਾਮ ਕਬੂਲ ਕਰੋ, ਨਹੀਂ ਤੇ ਕਤਲ ਕਰ ਦਿੱਤੇ ਜਾਓਗੇ, ਤੁਹਾਨੂੰ ਮਿਟਾ ਦਿੱਤਾ ਜਾਏਗਾ। ਤੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਗਰਜਵੀਂ ਆਵਾਜ਼ ਦੇ ਵਿੱਚ ਕਹਿ ਰਹੇ ਸੀ ਕਿ ਸੱਚ ਕੋ ਮਿਟਾਓਗੇ ਤੋ ਮਿਟੋਗੇ ਜਹਾਨ ਸੇ, ਡਰਤਾ ਨਹੀਂ ਹੈ ਖੁਦਾ ਕਿਸੀ ਸ਼ਹਿਨਸ਼ਾਹ ਕੀ ਸ਼ਾਨ ਸੇ, ਉਪਦੇਸ਼ ਆਪਣਾ ਸੁਣ ਲੋ ਦਿਲ ਕੇ ਕਾਨ ਸੇ, ਕਹਿ ਰਹੇ ਹਾਂ ਹਮ ਤੁਮਕੋ ਖੁਦਾ ਕੀ ਜ਼ੁਬਾਨ ਸੇ। ਸਾਹਿਬਜ਼ਾਦੇ ਕਹਿ ਰਹੇ ਸੀ, ਜੇ ਤੁਸੀਂ ਸੱਚ ਨੂੰ ਮਿਟਾਉਣਾ ਚਾਹੁੰਦੇ ਹੋ, ਸੱਚ ਮਿਟੇਗਾ ਨਹੀਂ, ਤੁਸੀਂ ਇਸ ਜਹਾਨ ਤੋਂ ਮਿਟ ਜਾਓਗੇ। ਫਤਵਾ ਲਾਇਆ ਗਿਆ ਕਿ ਇਹਨਾਂ ਨੂੰ ਨੀਹਾਂ ਵਿੱਚ ਚਿਣ ਦਿੱਤਾ ਜਾਏ। ਸੱਚ ਕਰਕੇ ਜਾਣਿਓ, ਭਾਵੇਂ ਕਿੰਨੇ ਹੀ ਲੋਕ ਮਾੜੇ ਹੋਣ, ਪਰ ਇੱਦਾਂ ਦਾ ਕੋਈ ਕਰਮ ਕਰਨ ਤੋਂ ਲੋਕ ਕੰਬਦੇ ਨਹੀਂ, ਡਰਦੇ ਨਹੀਂ। ਕਿਸੇ ਨੇ ਹਾਂ ਨਹੀਂ ਕੀਤੀ ਕਿ ਅਸੀਂ ਇਹਨਾਂ ਬੱਚਿਆਂ ਨੂੰ ਨੀਹਾਂ ਵਿੱਚ ਚਿਣ ਦਈਏ। ਪਰ ਕਹਿੰਦੇ ਨੇ ਉਸ ਵਜ਼ੀਰ ਖਾਂ ਦੀ ਕੈਦ ਵਿੱਚ ਦੋ ਭਰਾ ਕੈਦ ਨੇ, ਇੱਕ ਦਾ ਨਾਮ ਹੈ ਸ਼ਾਸ਼ਲ ਬੇਗ ਤੇ ਦੂਸਰੇ ਦਾ ਨਾਮ ਹੈ ਬਾਸ਼ਲ ਬੇਗ, ਦੋਵੇਂ ਜਲਾਦ ਨੇ। ਤੇ ਉਹਨਾਂ ਨੂੰ ਜਾ ਕੇ ਆਖਿਆ, ਤੁਸੀਂ ਨੀਹਾਂ ਵਿੱਚ ਬੱਚਿਆਂ ਨੂੰ ਚਿਣੋ। ਉਹ ਕਹਿਣ ਲੱਗੇ, ਜੇ ਸਾਡੇ ਤੇ ਕਤਲ ਦਾ ਕੇਸ ਹੈ, ਮਾਫ ਕਰ ਦਿਓ ਤੇ ਅਸੀਂ ਇਹ ਕੰਮ ਕਰਨ ਲਈ ਤਿਆਰ ਹਾਂ। ਉਹਨਾਂ ਨੂੰ ਮਾਫ ਕਰਨ ਦਾ ਵਾਅਦਾ ਕੀਤਾ ਗਿਆ। ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਨ ਦਾ ਫਤਵਾ ਲਾਇਆ ਗਿਆ। ਇਹ ਸਾਰੀ ਕਾਰਗੁਜ਼ਾਰੀ ਜੋ ਕੁਝ ਇਹ ਕਰ ਰਹੇ ਸੀ, ਕਿਲ੍ਹੇ ਦੇ ਅੰਦਰ ਹੀ ਹੋ ਰਿਹਾ ਸੀ। ਸਰਹੰਦ ਦੇ ਲੋਕਾਂ ਨੂੰ ਪਤਾ ਲੱਗਿਆ, ਕਿਉਂਕਿ ਦੋ ਦਿਨਾਂ ਤੋਂ ਇਹ ਖਬਰਾਂ ਫੈਲ ਰਹੀਆਂ ਸੀ ਕਿ ਸਾਹਿਬਜ਼ਾਦੇ ਆਏ ਨੇ, ਇਹਨਾਂ ਤੇ ਬਹੁਤ ਜ਼ੁਲਮ ਕੀਤਾ ਜਾ ਰਿਹਾ ਹੈ। ਤੇ ਇਹ ਵੀ ਲੋਕਾਂ ਨੇ ਸੁਣ ਲਿਆ ਸੀ ਕਿ ਨੀਹਾਂ ਵਿੱਚ ਚਿਣੇ ਜਾਣ ਦਾ ਫਤਵਾ ਲੱਗ ਚੁੱਕਿਆ ਹੈ। ਬਹੁਤ ਲੋਕ ਕਹਿੰਦੇ ਇਕੱਠੇ ਹੋਏ। ਕੁਝ ਉਹ ਸੀ ਜਿਨ੍ਹਾਂ ਦੇ ਦਿਲ ਵਿੱਚ ਦਰਦ ਸੀ, ਕੁਝ ਉਹ ਸੀ ਜਿਹੜੇ ਤਮਾਸ਼ਬੀਨ ਤਮਾਸ਼ਾ ਵੇਖਣ ਆਏ ਸੀ। ਦਰਦ ਵਾਲਿਆਂ ਵਿੱਚ ਨੂਰੇ ਮਾਹੀ ਦੀ ਭੈਣ ਵੀ ਖੜ੍ਹੀ ਸੀ, ਦਰਦ ਵਾਲਿਆਂ ਦੇ ਵਿੱਚ ਭਾਈ ਮੋਤੀ ਰਾਮ ਵਰਗੇ ਵੀ ਖੜ੍ਹੇ ਸੀ, ਦਰਦ ਵਾਲਿਆਂ ਵਿੱਚ ਭਾਈ ਜੋਧ ਵਰਗੇ ਖੜ੍ਹੇ ਸੀ ਤੇ ਤਮਾਸ਼ਬੀਨਾਂ ਦੀ ਭੀੜ ਵੀ ਬਹੁਤ ਇਕੱਠੀ ਹੋਈ ਸੀ।
ਦੋਵਾਂ ਸਾਹਿਬਜ਼ਾਦਿਆਂ ਨੂੰ ਖੜ੍ਹੇ ਕਰ ਦਿੱਤਾ ਗਿਆ। ਫਿਰ ਸਵਾਲ ਕੀਤਾ, ਜੇ ਅਜੇ ਵੀ ਇਸਲਾਮ ਕਬੂਲ ਕਰੋਗੇ ਤੁਹਾਨੂੰ ਮਾਫ ਕਰ ਦਿੱਤਾ ਜਾਏਗਾ, ਆਜ਼ਾਦ ਕਰ ਦਿੱਤਾ ਜਾਏਗਾ। ਪਰ ਸਾਹਿਬਜ਼ਾਦੇ ਬਾਰ-ਬਾਰ ਇੱਕੋ ਹੀ ਗੱਲ ਕਹਿ ਰਹੇ ਸੀ ਕਿ ਸਾਨੂੰ ਧਰਮ ਜਾਨ ਨਾਲੋਂ ਕਿਤੇ ਵੱਧ ਪਿਆਰਾ ਹੈ, ਅਸੀਂ ਸਿੱਖੀ ਨਹੀਂ ਛੱਡ ਸਕਦੇ, ਅਸੀਂ ਮੌਤ ਕਬੂਲ ਕਰਦੇ ਹਾਂ। ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਨੇ ਮਸਾਲਾ ਤਿਆਰ ਕੀਤਾ, ਇੱਟਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ। ਦੋਵਾਂ ਪੈਰਾਂ ਦੇ ਉੱਪਰ, ਪੈਰਾਂ ਦੇ ਆਲੇ ਦੁਆਲੇ ਇੱਟਾਂ ਲਾਈਆਂ, ਫਿਰ ਉੱਪਰ ਰੱਖੀਆਂ। ਫਿਰ ਸਹਿਜੇ ਸਹਿਜੇ ਕੰਧ ਉਸਾਰੀ ਜਾ ਰਹੀ ਹੈ, ਗੋਡਿਆਂ ਦੇ ਕੋਲ ਆਈ। ਇੱਕ ਇਤਿਹਾਸਕਾਰ ਕਹਿੰਦਾ ਜਦੋਂ ਗੋਡੇ ਲਾਗੇ ਇੱਟ ਆਈ ਤੇ ਉਹ ਜਲਾਦ ਇੱਟ ਤੋੜਨ ਲੱਗਿਆ ਤੇ ਸਾਹਿਬਜ਼ਾਦਿਆਂ ਨੇ ਰੋਕ ਦਿੱਤਾ ਹੈ, ਜਲਾਦ ਇੱਟ ਤੋੜ ਕੇ ਨਾ ਲਾਈਂ। ਪੁੱਛਿਆ ਕਿਉਂ? ਕਹਿੰਦੇ ਜੇ ਇੱਟ ਤੋੜ ਕੇ ਲਾਏਗਾ ਤੇ ਸਾਡੇ ਸਿੱਖ ਧਰਮ ਦੀ ਨੀਂਹ ਉਹ ਅਡੋਲ ਨਹੀਂ ਰਹੇਗੀ, ਤੂੰ ਮੇਰੇ ਗੋਡੇ ਦੀ ਚੱਪਣੀ ਕਾਂਡੀ ਦੇ ਨਾਲ ਲਾਹ ਦੇ, ਪਰ ਇੱਟ ਜਿਹੜੀ ਹੈ ਉਹ ਨਾ ਤੋੜ ਕੇ ਲਾਈਂ। ਇੱਟਾਂ ਲਾਈਆਂ ਜਾ ਰਹੀਆਂ, ਭਾਰ ਦੇ ਨਾਲ ਛਾਤੀ ਤੱਕ ਇੱਟਾਂ ਆ ਗਈਆਂ, ਅੱਖਾਂ ਤੱਕ, ਤੇ ਪੂਰਾ ਸਰੀਰ ਸਾਹਿਬਜ਼ਾਦਿਆਂ ਦਾ ਨੀਂਹ ਦੇ ਕੰਧ ਦੇ ਵਿੱਚ ਚਿਣ ਦਿੱਤਾ ਗਿਆ। ਕਹਿੰਦੇ ਨੇ ਗਾਰੇ ਨਾਲ ਕੰਧ ਉਸਾਰੀ ਜਾ ਰਹੀ ਸੀ, ਕੱਚੀ ਕੰਧ, ਗਿੱਲੀ ਕੰਧ ਸੀ। ਸਾਹਿਬਜ਼ਾਦਿਆਂ ਦੇ ਸਰੀਰ ਬੇਹੋਸ਼ੀ ਦੀ ਹਾਲਤ ਵਿੱਚ ਆ ਗਏ ਨੇ, ਕੰਧ ਡਿੱਗ ਪਈ। ਤੇ ਉਸ ਤੋਂ ਬਾਅਦ ਇਤਿਹਾਸਕਾਰ ਕਹਿੰਦੇ ਨੇ ਸਾਹਿਬਜ਼ਾਦਿਆਂ ਨੂੰ ਬੇਹੋਸ਼ੀ ਦੀ ਹਾਲਤ ਵਿੱਚੋਂ ਹੋਸ਼ ਵਿੱਚ ਲਿਆਂਦਾ ਗਿਆ। ਬੇਹੋਸ਼ੀ ਦੀ ਹਾਲਤ ਵਿੱਚ ਨੇ, ਥੋੜ੍ਹੇ ਥੋੜ੍ਹੇ ਹੋਸ਼ ਵਿੱਚ ਨੇ। ਇੱਕ ਵਾਰ ਫਿਰ ਜਲਾਦਾਂ ਨੇ, ਕਾਜੀ ਨੇ, ਵਜ਼ੀਰ ਖਾਨ ਨੇ ਫਿਰ ਸਵਾਲ ਕੀਤਾ ਹੈ, ਅਜੇ ਵੀ ਵਕਤ ਹੈ, ਜੇ ਤੁਸੀਂ ਇਸਲਾਮ ਕਬੂਲ ਕਰ ਲਓਗੇ ਤੁਹਾਨੂੰ ਮਾਫ ਕਰ ਦਿੱਤਾ ਜਾਏਗਾ, ਜੇ ਤੁਸੀਂ ਇਸਲਾਮ ਕਬੂਲ ਕਰੋਗੇ ਤੇ ਤੁਹਾਨੂੰ ਜਗੀਰਾਂ ਦਿੱਤੀਆਂ ਜਾਣਗੀਆਂ, ਅਮੀਰਾਂ ਵਜ਼ੀਰਾਂ ਦੀਆਂ ਧੀਆਂ ਦੇ ਡੋਲੇ ਦਿੱਤੇ ਜਾਣਗੇ, ਹਰ ਤਰ੍ਹਾਂ ਦੀ ਸੁੱਖ ਸਹੂਲਤ ਜਿੱਦਾਂ ਦਾ ਤੁਸੀਂ ਕਹੋ ਤੁਹਾਨੂੰ ਰਾਜ ਭਾਗ ਮਿਲੇਗਾ, ਪਰ ਤੁਸੀਂ ਇਸਲਾਮ ਕਬੂਲ ਕਰ ਲਓ। ਕਿਉਂਕਿ ਵਜ਼ੀਰ ਖਾਨ ਇਹ ਵੀ ਆਪਣੀ ਜਿੱਤ ਸਮਝਦਾ ਸੀ ਕਿ ਮੈਂ ਲੋਕਾਂ ਵਿੱਚ ਕਹਿ ਸਕਾਂਗਾ ਜਿਹੜਾ ਗੁਰੂ ਗੋਬਿੰਦ ਸਿੰਘ ਸਾਡਾ ਬਾਗੀ ਬਣਿਆ, ਈਣ ਨਹੀਂ ਸੀ ਮੰਨਦਾ, ਉਹਦੇ ਪੁੱਤਰਾਂ ਨੇ ਇਸਲਾਮ ਕਬੂਲ ਕਰ ਲਈ ਹੈ। ਪਰ ਸਾਹਿਬਜ਼ਾਦਿਆਂ ਨੇ ਨਾਂਹ ਵਿੱਚ ਸਿਰ ਹਿਲਾਇਆ। ਵਜ਼ੀਰ ਖਾਨ ਨੇ ਇਸ਼ਾਰਾ ਕੀਤਾ, ਦੋਵਾਂ ਜਲਾਦਾਂ ਨੇ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ, ਇਤਿਹਾਸਕਾਰ ਕਹਿੰਦੇ ਨੇ ਸਾਹਿਬਜ਼ਾਦਿਆਂ ਦੀ ਛਾਤੀ ਤੇ ਗੋਡਾ ਰੱਖ ਕੇ ਦੋਵਾਂ ਸਾਹਿਬਜ਼ਾਦਿਆਂ ਦੀਆਂ ਛੁਰਿਆਂ ਦੇ ਨਾਲ ਸਾਹ ਰਗਾਂ ਕੱਟ ਦਿੱਤੀਆਂ ਸੀ। ਸਾਹ ਰਗਾਂ ਕੱਟੀਆਂ ਗਈਆਂ। ਬਾਬਾ ਜੋਰਾਵਰ ਸਿੰਘ ਜੀ ਉਸੇ ਵਕਤ ਜਾਮੇ ਸ਼ਹਾਦਤ ਨੂੰ ਪ੍ਰਾਪਤ ਕਰ ਗਏ।
ਦੁੰਨਾ ਸਿੰਘ ਹੰਡੂਰੀਆ ਜਿਹੜਾ ਇਹ ਗੱਲ ਕਹਿੰਦਾ ਕਿ ਮੈਂ ਸਾਹਿਬਜ਼ਾਦਿਆਂ ਦੇ ਨਾਲ ਰਿਹਾ ਹਾਂ, ਉਹ ਕਹਿੰਦਾ ਕਿ ਅੱਧੀ ਘੜੀ ਬਾਬਾ ਫਤਿਹ ਸਿੰਘ ਜੀ ਦੇ ਚਰਨ ਹਿੱਲਦੇ ਰਹੇ ਨੇ। ਭਾਵ ਬਾਰਾਂ ਮਿੰਟ ਬਾਬਾ ਫਤਿਹ ਸਿੰਘ ਜੀ ਦਾ ਸਰੀਰ ਜਿਹੜਾ ਸੀ ਉਹ ਦਰਦ ਵਿੱਚ ਰਿਹਾ, ਪੈਰ ਹਿੱਲਦੇ ਰਹੇ, ਜੇ ਆਪਣੀ ਭਾਸ਼ਾ ਵਿੱਚ ਕਹੀਏ ਤੇ ਉਹ ਤੜਫਦੇ ਰਹੇ। ਬਾਰਾਂ ਮਿੰਟ ਜਿਹੜਾ ਸਰੀਰ ਹਿੱਲਦਾ ਰਿਹਾ, ਬਾਬਾ ਫਤਿਹ ਸਿੰਘ ਜੀ ਸ਼ਹਾਦਤ ਪ੍ਰਾਪਤ ਕਰ ਗਏ ਨੇ। ਮਾਤਾ ਗੁਜਰ ਕੌਰ ਜੀ ਨੂੰ ਖਬਰ ਮਿਲੀ। ਕਈਆਂ ਨੇ ਇਹ ਵੀ ਕਿਹਾ ਕਿ ਉਹਨਾਂ ਨੇ ਹੀਰਾ ਨਿਗਲ ਲਿਆ। ਚਲੋ ਕਈ ਤਰ੍ਹਾਂ ਦੀਆਂ ਗੱਲਾਂ। ਕਈਆਂ ਨੇ ਆਖਿਆ ਮਾਤਾ ਜੀ ਨੂੰ ਧੱਕਾ ਦੇ ਦਿੱਤਾ ਗਿਆ ਠੰਡੇ ਬੁਰਜ ਤੋਂ। ਮੈਂ ਹੁਣੀ ਇੱਕ ਕਿਤਾਬ ਪੜ੍ਹ ਰਿਹਾ ਸੀ ਆਉਣ ਤੋਂ ਪਹਿਲਾਂ, ਉਹਦੇ ਵਿੱਚ ਲਿਖਿਆ ਕਿ ਦੀਵਾਨ ਟੋਡਰ ਮੱਲ ਨੇ ਜਦੋਂ ਜਾ ਕੇ ਖਬਰ ਦਿੱਤੀ ਕਿ ਤੁਹਾਡੇ ਸਾਹਿਬਜ਼ਾਦੇ ਸ਼ਹੀਦ ਕਰ ਦਿੱਤੇ ਗਏ ਨੇ, ਮਾਤਾ ਗੁਜਰ ਕੌਰ ਜੀ ਨੇ ਦਸਵੇਂ ਦਵਾਰ ਸਵਾਸ ਚੜ੍ਹਾ ਕੇ ਆਪਣਾ ਸਰੀਰ ਤਿਆਗ ਦਿੱਤਾ ਸੀ। ਸ਼ਹੀਦਾਂ ਦੀ ਕਤਾਰ ਵਿੱਚ ਪਹਿਲੇ ਨੰਬਰ ਤੇ ਮਾਤਾ ਗੁਜਰੀ ਜੀ। ਤੇ ਇੱਕ ਕਵੀ ਕਹਿੰਦਾ, ਇਸ ਸੰਸਾਰ ਤੋਂ ਮਾਤਾ ਜੀ ਜਦੋਂ ਗਏ, ਉਹਨਾਂ ਦੀ ਆਤਮਾ ਦੇ ਵਿੱਚੋਂ ਇੱਕ ਆਵਾਜ਼ ਗੂੰਜ ਰਹੀ ਸੀ ਕਿ ਮੇਰਾ ਨਾਮ ਗੁਜਰੀ, ਮੇਰੀ ਅਲ ਗੁਜਰੀ, ਇਹੋ ਜਿਹੀ ਘੜੀ ਤਾਂ ਮੇਰੇ ਉੱਤੇ ਘੜੀ ਘੜੀ ਗੁਜਰੀ, ਪਲ ਪਲ ਗੁਜਰੀ। ਪਹਿਲਾਂ ਪਤੀ ਦਿੱਤਾ, ਹੁਣ ਪੋਤੇ ਤੋਰੇ, ਆ ਹੁਣ ਮੌਤ ਕਹਿੰਦੀ ਆ ਚੱਲ ਗੁਜਰੀ। ਗੁਜਰੀ ਤਾਂਹੀਓ ਤਾਂ ਲੋਕ ਮੈਨੂੰ ਆਖਦੇ ਨੇ, ਜੈਸੀ ਪਈ ਸਿਰ ਤੇ ਉਹ ਮੈਂ ਝੱਲ ਗੁਜਰੀ। ਮਾਤਾ ਗੁਜਰੀ ਜੀ ਵੀ ਸ਼ਹਾਦਤ ਪ੍ਰਾਪਤ ਕਰ ਗਏ। ਵਜ਼ੀਰ ਖਾਨ ਨੇ ਸਿਪਾਹੀਆਂ ਨੂੰ ਆਖਿਆ, ਇਹਨਾਂ ਬੱਚਿਆਂ ਦੀ ਜਿਹੜੇ ਮ੍ਰਿਤਕ ਸਰੀਰ ਨੇ ਇਹਨਾਂ ਨੂੰ ਕਿਲ੍ਹੇ ਦੇ ਨਾਲ ਲੱਗਦੀ ਹੰਸਲੀ ਨਦੀ ਵਿੱਚ ਸੁੱਟ ਦਿਓ। ਸੁੱਕੀ ਸੀ ਨਦੀ ਵਿੱਚ ਸਰੀਰ ਸੁੱਟ ਦਿੱਤੇ ਗਏ। ਮਾਤਾ ਜੀ ਦਾ, ਸਾਹਿਬਜ਼ਾਦਿਆਂ ਦਾ, ਦੀਵਾਨ ਟੋਡਰ ਮੱਲ ਦਾ ਜ਼ਿਕਰ ਮਿਲਦਾ ਹੈ। ਇਹ ਕਿਤੇ ਗਏ ਹੋਏ ਸੀ, ਜਦੋਂ ਵਾਪਸ ਸਰਹੰਦ ਆਏ, ਪਤਾ ਲੱਗਿਆ ਐਡਾ ਕਹਿਰ ਵਰਤਿਆ ਸਰਹੰਦ ਦੀ ਧਰਤੀ ਤੇ, ਰਿਹਾ ਨਾ ਗਿਆ। ਵਜ਼ੀਰ ਖਾਨ ਦੇ ਕੋਲ ਆਏ ਨੂੰ ਝਿੜਕਾਂ ਦਿੱਤੀਆਂ, ਕਿਉਂਕਿ ਉਮਰ ਵਿੱਚ ਵੱਡੇ ਸੀ ਤੇ ਸਰਕਾਰੀ ਅਹੁਦੇ ਤੇ ਰਹਿ ਚੁੱਕੇ ਸੀ। ਵਜ਼ੀਰ ਖਾਨ ਨੂੰ ਲਾਹਨਤਾਂ ਪਾਈਆਂ, ਫਿਟਕਾਰਾਂ ਪਾਈਆਂ ਕਿ ਤੂੰ ਚੰਗਾ ਨਹੀਂ ਕੀਤਾ, ਬੱਚਿਆਂ ਤੇ ਜ਼ੁਲਮ ਕਰਕੇ ਤੂੰ ਚੰਗਾ ਨਹੀਂ ਕੀਤਾ। ਚਲੋ ਵਜ਼ੀਰ ਖਾਨ ਨੂੰ ਦੀਵਾਨ ਟੋਡਰ ਮੱਲ ਜੀ ਕਹਿਣ ਲੱਗੇ ਕਿ ਮੈਨੂੰ ਇਹਨਾਂ ਬੱਚਿਆਂ ਤੇ ਮਾਤਾ ਜੀ ਦੇ ਸ਼ਿਸ਼ਕਾਰ ਕਰਨ ਦੀ ਇਜਾਜ਼ਤ ਦਿੱਤੀ ਜਾਏ। ਵਜ਼ੀਰ ਖਾਨ ਕਹਿੰਦਾ ਇਜਾਜ਼ਤ ਹੈ। ਦੀਵਾਨ ਟੋਡਰ ਮੱਲ ਕਹਿੰਦਾ ਕਿਹੜੀ ਜ਼ਮੀਨ ਤੇ ਸ਼ਿਸ਼ਕਾਰ ਕਰਾਂ? ਵਜ਼ੀਰ ਖਾਨ ਕਹਿੰਦਾ ਜਿਹੜੀ ਵੀ ਜ਼ਮੀਨ ਤੇ ਸ਼ਿਸ਼ਕਾਰ ਕਰਨਾ ਹੈ ਮੁੱਲ ਖਰੀਦਣੀ ਪਏਗੀ। ਹੁਣ ਦੀਵਾਨ ਟੋਡਰ ਮੱਲ ਜੀ ਜ਼ਮੀਨ ਲੱਭਦੇ ਨੇ, ਕਿੱਥੇ ਸ਼ਿਸ਼ਕਾਰ ਕਰਾਂ? ਵਜ਼ੀਰ ਖਾਨ ਤੋਂ ਡਰਦਾ ਕੋਈ ਵੀ ਜ਼ਮੀਨ ਦੇਣ ਵਾਸਤੇ ਤਿਆਰ ਨਹੀਂ। ਚੌਧਰੀ ਅੱਤਾ ਨਾਮ ਦਾ ਇੱਕ ਚੌਧਰੀ ਸੀ, ਉਹਨੇ ਆਖਿਆ, ਮੈਂ ਜ਼ਮੀਨ ਦੇਣ ਲਈ ਤਿਆਰ ਹਾਂ। ਵਜ਼ੀਰ ਖਾਨ ਕਹਿਣ ਲੱਗਿਆ, ਜਿੰਨੀ ਜ਼ਮੀਨ ਸ਼ਿਸ਼ਕਾਰ ਕਰਨ ਵਾਸਤੇ ਚਾਹੀਦੀ ਹੈ ਉਹਦੇ ਤੇ ਸੋਨੇ ਦੀਆਂ ਮੋਹਰਾਂ ਵਿਛਾਉਣੀਆਂ ਪੈਣਗੀਆਂ। ਦੀਵਾਨ ਟੋਡਰ ਮੱਲ ਨੇ ਪ੍ਰਵਾਨ ਕੀਤਾ ਜੀ। ਕਹਿੰਦੇ ਮੋਹਰਾਂ ਵਿਛਾਈਆਂ ਗਈਆਂ। ਵਜ਼ੀਰ ਖਾਨ ਕਹਿੰਦਾ, ਇੱਦਾਂ ਨਹੀਂ, ਮੋਹਰਾਂ ਖੜਵੇ ਰੁੱਖ ਵਿਛਾਉਣੀਆਂ ਪੈਣਗੀਆਂ। ਇੱਕ ਤੇ ਹੁੰਦਾ ਮੋਹਰਾਂ ਨੂੰ ਠੀਪੇ ਜਿੱਦਾਂ ਰੱਖੀਦੇ ਨੇ, ਜਗ੍ਹਾ ਘੱਟ ਮੱਲਦੀਆਂ, ਤੇ ਜਿਹੜੀਆਂ ਖੜਵੇ ਰੁੱਖ ਮੋਹਰਾਂ ਲਾਈਆਂ ਸੀ, ਕਹਿੰਦੇ ਬਹੁਤ ਜ਼ਿਆਦੀ ਮੋਹਰ ਜਿਹੜੀ ਸੀ ਉਹ ਲੱਗਣੀ ਸੀ। ਦੀਵਾਨ ਟੋਡਰ ਮੱਲ ਦੇ ਕੋਲ ਇੰਨੀਆਂ ਮੋਹਰਾਂ ਨਹੀਂ ਸੀ। ਉਹਦੀ ਧੀ ਦਾ ਨਿਕਾਹ ਸੀ, ਜਿਹੜੀ ਉਹਦੀ ਮੰਗਣੀ ਹੋ ਚੁੱਕੀ ਸੀ, ਨਿਕਾਹ ਦਾ ਦਿਨ ਮਿੱਥਿਆ ਜਾ ਚੁੱਕਿਆ ਸੀ। ਉਹਦੇ ਵਾਸਤੇ ਉਹਨੇ ਬਹੁਤ ਸਾਰਾ ਗਹਿਣੇ, ਸੋਨਾ ਚਾਂਦੀ ਆਦਿ ਦੇ ਜਿਹੜੇ ਜਵਾਹਰਾਤ ਬਣਾਏ ਸੀ। ਕਹਿਣ ਲੱਗੀ, ਪਿਤਾ ਜੀ ਸਾਰੇ ਗਹਿਣੇ ਗੱਟੇ ਵੇਚ ਦਿਓ, ਤੁਸੀਂ ਮੋਹਰਾਂ ਲਓ ਤੇ ਮੇਰੇ ਸਤਿਗੁਰੂ ਦੀ ਮਾਤਾ ਜੀ ਤੇ ਉਹਦੇ ਸਾਹਿਬਜ਼ਾਦਿਆਂ ਦੇ ਸਰੀਰਾਂ ਦਾ ਸ਼ਿਸ਼ਕਾਰ ਕਰੋ। ਉਹਨੇ ਕਹਿੰਦੇ ਨੇ ਸਾਰਾ ਗਹਿਣਾ ਗੱਟਾ, ਧਨ ਦੌਲਤ ਸਾਰਾ ਕੁਝ ਵੇਚ ਦਿੱਤਾ, ਮੋਹਰਾਂ ਲਈਆਂ। ਉਹ ਮੋਹਰਾਂ ਖੜਵੇ ਰੁੱਖ ਰੱਖ ਕੇ ਜ਼ਮੀਨ ਖਰੀਦੀ ਤੇ ਉਸ ਜ਼ਮੀਨ ਤੇ ਮਾਤਾ ਗੁਜਰ ਕੌਰ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਉਹਨਾਂ ਦੇ ਪਾਵਨ ਸਰੀਰਾਂ ਦਾ ਸ਼ਿਸ਼ਕਾਰ ਕਰਨ ਦਾ ਪ੍ਰਬੰਧ ਕੀਤਾ ਗਿਆ। ਭਾਈ ਮੋਤੀ ਰਾਮ ਜੀ, ਦੀਵਾਨ ਟੋਡਰ ਮੱਲ ਦੇ ਇੱਕ ਭਰਾ ਦਾ ਜ਼ਿਕਰ ਮਿਲਦਾ, ਉਹਦਾ ਨਾਮ ਹੈ ਨਾਗਰ ਮੱਲ। ਭਾਈ ਜੋਧ ਇੱਕ ਸਰਹੰਦ ਦੇ ਰਹਿਣ ਵਾਲਾ। ਇਸ ਤਰ੍ਹਾਂ ਕੁਝ ਪੰਜ ਚਾਰ ਸਿੱਖਾਂ ਨੇ ਰਲ ਕੇ, ਪਿਆਰ ਵਾਲਿਆਂ ਨੇ ਰਲ ਕੇ ਚੰਦਨ ਦੀ ਲੱਕੜ ਲਿਆਂਦੀ, ਸਾਹਿਬਜ਼ਾਦਿਆਂ ਦੇ ਪਾਵਨ ਸਰੀਰਾਂ ਦਾ ਇਸ਼ਨਾਨ ਕਰਾਇਆ ਗਿਆ। ਕੋਈ ਵੀ ਦੁਨੀਆ ਤੇ ਗਰੀਬ ਤੋਂ ਗਰੀਬ ਬੰਦਾ ਵੀ ਮਰ ਮਰਦਾ ਨਾ ਜੀ, ਚੇਤੇ ਰੱਖਿਓ, ਚਾਰ ਬੰਦੇ ਉਹਨੂੰ ਮੋਢਾ ਦੇਣ ਵਾਸਤੇ ਆ ਹੀ ਜਾਂਦੇ ਨੇ। ਪਰ ਜਿਸ ਦਿਨ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੇ ਪਾਵਨ ਸਰੀਰਾਂ ਨੂੰ ਚਿਖਾ ਤੇ ਲੈ ਕੇ ਜਾਣਾ ਸੀ, ਉਹਨਾਂ ਦੇ ਵਾਸਤੇ ਬਾਰਾਂ ਜਾਣੇ ਚਾਹੀਦੇ ਸੀ। ਬਾਰਾਂ ਕੋਈ ਨਹੀਂ ਮਿਲੇ, ਚਾਰ ਜਾਣੇ। ਇੱਕ ਦਾ ਸਰੀਰ ਬਾਬਾ ਮੋਤੀ ਰਾਮ ਜੀ ਨੇ ਚੁੱਕਿਆ, ਇੱਕ ਦਾ ਸਰੀਰ ਬਾਬਾ ਦੀਵਾਨ ਟੋਡਰ ਮੱਲ ਜੀ ਨੇ ਚੁੱਕਿਆ। ਚਾਰ ਕਹਾਰ ਕਿਰਾਏ ਤੇ ਲਏ ਤੇ ਮਾਤਾ ਜੀ ਦਾ ਸਰੀਰ ਚੁੱਕ ਕੇ ਜਿੱਥੇ ਗੁਰਦੁਆਰਾ ਜੋਤੀ ਸਰੂਪ ਹੈ ਉੱਥੇ ਸਰੀਰ ਲਿਜਾਏ ਗਏ। ਚੰਦਨ ਦੀ ਚਿਖਾ ਤਿਆਰ ਕਰਕੇ ਬਾਬਾ ਟੋਡਰ ਮੱਲ ਜੀ, ਭਾਈ ਮੋਤੀ ਰਾਮ ਜੀ, ਭਾਈ ਜੋਧ ਜੀ, ਭਾਈ ਨਾਗਰਮੱਲ ਆਦਿ ਇਹਨਾਂ ਗੁਰੂ ਪਿਆਰ ਵਾਲਿਆਂ ਨੇ ਤੇ ਦੀਵਾਨ ਟੋਡਰ ਮੱਲ ਦਾ ਪਰਿਵਾਰ, ਇਹਨਾਂ ਸਾਰਿਆਂ ਨੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੇ ਪਾਵਨ ਸਰੀਰਾਂ ਦਾ ਸ਼ਿਸ਼ਕਾਰ ਕੀਤਾ ਗਿਆ। ਉਸ ਸਥਾਨ ਤੇ ਗੁਰਦੁਆਰਾ ਜੋਤੀ ਸਰੂਪ ਸੁਸ਼ੋਭਿਤ ਹੈ। ਸੋ ਅੱਜ ਕੁਝ ਪਿਛਲੇ ਕਈ ਦਿਨਾਂ ਤੋਂ ਅੱਜ ਤੇ ਉੱਥੇ ਤਿਲ ਸੁੱਟਣ ਜਿੰਨੀ ਜਗ੍ਹਾ ਨਹੀਂ ਹੈ ਜਿੱਥੇ ਸਾਹਿਬਜ਼ਾਦਿਆਂ ਨੇ ਆਪਣੇ ਸਰੀਰ ਕੁਰਬਾਨ ਕੀਤੇ ਨੇ। ਤੇ ਚੇਤੇ ਰੱਖਿਓ, ਵਜ਼ੀਰ ਖਾਨ ਵਰਗੇ ਕਹਿੰਦੇ ਸੀ ਕਿ ਤੁਹਾਡੇ ਮਾਸ ਦੀਆਂ ਬੋਟੀਆਂ ਇੱਲਾਂ ਅਸਮਾਨ ਵਿੱਚ ਲੈ ਕੇ ਜਾਣਗੀਆਂ। ਤੇ ਸਾਹਿਬਜ਼ਾਦੇ ਕਹਿੰਦੇ ਸੀ, ਜਿੰਨੀਆਂ ਉੱਚੀਆਂ ਇੱਲਾਂ ਸਾਡੇ ਮਾਸ ਦੇ ਟੁਕੜੇ ਲੈ ਕੇ ਜਾਣਗੀਆਂ ਵਜ਼ੀਰ ਖਾਂ, ਓਡੇ ਉੱਚੇ ਉੱਚੇ ਸਾਡੇ ਨਿਸ਼ਾਨ ਸਾਹਿਬ ਝੁੱਲਣਗੇ। ਤੋ ਅੱਜ ਝੁੱਲਦੇ ਪਏ ਨੇ, ਲੱਖਾਂ ਦੀ ਗਿਣਤੀ ਵਿੱਚ ਲੋਕ ਉਹਨਾਂ ਦੇ ਚਰਨਾਂ ਤੇ ਨਤਮਸਤਕ ਹੋਣ ਜਾ ਰਹੇ ਨੇ ਤੇ ਵਜ਼ੀਰ ਖਾਨ ਨੇ ਜੇ ਖੁੱਟ ਖੱਟਿਆ ਤੇ ਕੇਵਲ ਲਾਹਣਤਾਂ ਖੱਟੀਆਂ ਨੇ। ਸੋ ਅੱਜ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ, ਭਾਈ ਮੋਤੀ ਰਾਮ ਦੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਕੇ ਸ਼ਹੀਦ ਕੀਤਾ। ਕੱਲ੍ਹ ਮੈਂ ਬੇਨਤੀ ਕੀਤੀ ਸੀ, ਦੀਵਾਨ ਟੋਡਰ ਮੱਲ ਕੁਝ ਇੱਕ ਦਿਨ ਇਹ ਸਰਹੰਦ ਰਿਹਾ, ਮਨ ਵਿਚਲਿਤ ਰਿਹਾ, ਮਨ ਸ਼ਾਂਤ ਨਹੀਂ ਹੋ ਸਕਿਆ। ਦਿਲ ਵਿੱਚ ਇੱਕ ਚੀਸ ਉੱਠਦੀ ਸੀ ਕਿ ਇਹ ਸਰਹੰਦ ਜਿੱਥੇ ਐਡਾ ਕਹਿਰ ਵਾਪਰਿਆ, ਮੈਂ ਇੱਥੇ ਨਹੀਂ ਰਵਾਂਗਾ। ਕਹਿੰਦੇ ਹਵੇਲੀ ਸੀ, ਵੇਚ ਵੱਟ ਕੇ ਛੱਡ ਕੇ ਚਲੇ ਗਿਆ। ਥੋੜ੍ਹਾ ਸਮਾਂ ਹੀ ਫਿਰ ਉਹ ਜੀਂਦੇ ਰਹੇ, ਕਿਉਂਕਿ ਬਜ਼ੁਰਗ ਸਨ। ਕੁਝ ਹੀ ਸਮਾਂ ਉਹਨਾਂ ਨੇ ਬਤੀਤ ਕੀਤਾ। ਸਤਾਰਾਂ ਸੌ ਅੱਠ, ਨੌ, ਦਸ ਤੋਂ ਪਹਿਲਾਂ ਪਹਿਲਾਂ ਹੀ ਉਹਨਾਂ ਨੇ ਸਰੀਰ ਤਿਆਗ ਦਿੱਤਾ ਸੀ, ਸੱਚਖੰਡ ਪਿਆਨਾ ਕਰ ਗਏ ਸਨ। ਸੋ ਇਸ ਤਰ੍ਹਾਂ ਗੁਰੂ ਕੇ ਪਿਆਰ ਵਾਲਿਆਂ ਨੇ ਇਹ ਸੇਵਾਵਾਂ ਨਿਭਾਈਆਂ। ਅੱਜ ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਆਗਮਨ ਹੈ, ਉੱਥੇ ਹੀ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦਾ ਅੱਜ ਸ਼ਹੀਦੀ ਦਿਹਾੜਾ ਵੀ ਹੈ। ਸੋ ਇਸ ਕਰਕੇ ਸੰਖੇਪ ਰੂਪ ਵਿੱਚ ਹੀ ਦਾਸ ਨੇ ਬੇਨਤੀ ਕੀਤੀ ਹੈ ਜੀ, ਆਓ।